ਪਿਆਰੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਤਜਰਬਿਆਂ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ, ਉਹ ਇਹ ਹੈ ਕਿ ਕਿਸਾਨ ਵੀਰਾਂ ਦੇ ਤਰ੍ਹਾਂ ਤਰ੍ਹਾਂ ਦੇ ਸਵਾਲ ਆ ਰਹੇ ਨੇ ਕਿ ਡਾਕਟਰ ਸਾਹਿਬ, ਝੋਨੇ ਵਿੱਚ D A P ਪਾਈਏ ਜਾਂ ਨਾ ਪਾਈਏ, ਸੁਪਰ ਪਾ ਲਈਏ, ਇਹ ਕਿੰਨਾ ਕੁ ਅਸਰ ਕਰੂਗੀ, ਪੋਟਾਸ਼ ਪਾ ਸਕਦੇ ਹਾਂ ਜਾਂ ਨਹੀਂ ਪਾ ਸਕਦੇ, ਜੇ ਪੋਟਾਸ਼ ਪਾਉਣੀ ਹੈ ਮਿਰਚਾਂ ਵਾਲੀ ਪਾਈਏ ਲਾਲ ਜੀ ਜਾਂ ਦਾਣੇਦਾਰ ਪਾਈਏ, ਸਲਫਰ ਤੱਤ ਦੀ ਕਿੰਨੀ ਕੁ ਲੋੜ ਹੈ ਝੋਨੇ ਨੂੰ, ਜਾਂ ਬਾਰਾਂ ਬੱਤੀ ਸੋਲਾਂ ਜਾਂ ਹੋਰ ਬੜਾ ਤਰ੍ਹਾਂ ਬੜੀਆਂ ਤਰ੍ਹਾਂ ਦੀਆਂ ਖਾਦਾਂ। ਅੱਜ ਆਪਾਂ ਇਹਨਾਂ ਬਾਰੇ ਗੱਲਾਂ ਕਰਨੀਆਂ ਤੁਹਾਡੇ ਨਾਲ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਕਿਸਾਨ ਵੀਰੋ D A P ਬਾਰੇ। D A P ਤੱਤ ਆ ਜਿਹੜਾ, ਇਹਦੇ 'ਚ ਅਠਾਰਾਂ ਪ੍ਰਤੀਸ਼ਤ ਨਾਈਟ੍ਰੋਜਨ ਯੂਰੀਆ ਵਾਲਾ ਤੱਤ ਹੁੰਦਾ ਤੇ ਛਿਆਲੀ ਪ੍ਰਤੀਸ਼ਤ ਜਿਹੜਾ ਫਾਸਫੋਰਸ ਤੱਤ ਹੁੰਦਾ, ਦੋ ਤੱਤ ਨੇ। ਜੇ ਕਿਸਾਨ ਵੀਰੋ ਆਪਾਂ ਕਣਕ ਨੂੰ ਜਿੰਨੀ D A P ਪਾਈ ਹੈ, ਕਣਕ ਜਿਹੜੀ ਆਪਦੀ ਜਿਹੜੀ ਹੈ ਅੱਧੀ ਉਹਦੇ ਨਾਲੋਂ ਜਿੰਨੀ ਪਾਈ ਅਸੀਂ, ਮੰਨ ਲਓ ਤੁਸੀਂ ਪੰਜਾਹ ਕਿਲੋ ਪਾਈ ਹੈ, ਸੱਠ ਕਿਲੋ ਪਾਈ ਹੈ, ਪੈਂਹਠ ਕਿਲੋ ਪਾਈ, ਜਿੰਨੀ ਵੀ ਪਾਈ ਹੈ ਤੁਸੀਂ ਕਣਕ ਨੂੰ, ਉਹ ਅੱਧੀ ਮਾਤਰਾ 'ਚ ਹੀ ਕਣਕ ਲੈਂਦੀ ਹੈ। ਬਾਕੀ ਜਿਹੜੀ ਕਿ ਧਰਤੀ ਦੇ ਵਿੱਚ ਉਵੇਂ ਹੀ ਰਹਿੰਦੀ ਹੈ। ਜਦੋਂ ਅਸੀਂ ਕਣਕ ਝੋਨੇ ਫਸਲੀ ਚੱਕਰ ਦੇ ਵਿੱਚ ਜਦੋਂ ਅਗਾਂਹ ਝੋਨਾ ਬੀਜਦੇ ਹਾਂ ਤੇ ਝੋਨਾ ਆਟੋਮੈਟਿਕ ਜਿਹੜੀ ਧਰਤੀ ਵਿੱਚ D A P ਹੈ ਉਹ ਲੈ ਲੈਂਦਾ, ਜਦ ਕਿ ਉਹਨੂੰ ਫਾਸਫੋਰਸ ਦੀ ਤੱਤ ਦੀ ਲੋੜ ਝੋਨੇ ਨੂੰ ਨਹੀਂ ਰਹਿੰਦੀ। ਜਿਹੜੇ ਕਿਸਾਨ ਵੀਰ ਝੋਨੇ ਤੇ D A P ਪਾ ਰਹੇ ਆ, ਉਹ ਬੜੀ ਵੱਡੀ ਬੇਵਕੂਫੀ ਕਰਦੇ ਪਏ ਆ। ਮਹਿੰਗਾ ਆਉਂਦਾ ਗੱਟਾ D A P, ਮਹਿੰਗੀ ਖਾਦ ਆ, ਜੇ ਅਸੀਂ ਗੱਟਾ ਗੱਟਾ ਝੋਨੇ ਨੂੰ ਪਾਈ ਜਾ ਰਹੇ ਤੇ ਸਾਡੀ ਸਭ ਤੋਂ ਵੱਡੀ ਬੇਵਕੂਫੀ ਆ। ਇਹਦੇ ਨਾਲ ਕਿਸਾਨ ਵੀਰੋ ਕੀ ਆ, ਸਾਡੇ ਖੇਤੀ ਖਰਚੇ ਵੱਧਦੇ ਪਏ ਆ। ਦੂਜੇ ਨੰਬਰ ਤੇ ਆ ਗਈ ਸਾਡੀ ਸੁਪਰ, ਜਿਹਨੂੰ ਤੁਸੀਂ ਸੁਪਰ ਕਹਿੰਦੇ, ਉਹਨੂੰ ਸਿੰਗਲ ਸੁਪਰ ਫਾਸਫੇਟ ਕਹਿੰਦੇ ਆ। ਇਹਦੇ 'ਚ ਕੀ ਹੁੰਦਾ, ਤਿੰਨ ਤੱਤ ਹੁੰਦੇ ਕਿਸਾਨ ਵੀਰੋ। ਫਾਸਫੋਰਸ ਜਿਹੜੀ ਹੈ ਸੋਲਾਂ ਪ੍ਰਤੀਸ਼ਤ ਹੁੰਦੀ ਹੈ, ਇਹਦੇ 'ਚ ਆ ਗਿਆ ਸਲਫਰ ਹੁੰਦਾ ਜਿਹੜਾ ਗਿਆਰਾਂ ਪ੍ਰਤੀਸ਼ਤ ਹੁੰਦਾ, ਤੇ ਇਹਦੇ 'ਚ ਇੱਕ ਕੈਲਸ਼ੀਅਮ ਹੁੰਦਾ ਇੱਕੀ ਪ੍ਰਤੀਸ਼ਤ। ਤੇ ਤਿੰਨ ਤੱਤ ਹੁੰਦੇ ਸੁਪਰ ਦੇ ਵਿੱਚ। D A P ਦੇ ਇੱਕ ਗੱਟੇ ਦੇ ਰੇਟ ਦੇ ਬਰਾਬਰ ਤਿੰਨ ਗੱਟੇ ਸੁਪਰ ਦੇ ਆ ਜਾਂਦੇ ਆ। ਜੇ ਮੰਨ ਲਓ ਸਾਡਾ ਮਨ ਨਹੀਂ ਨਾ ਖੜਦਾ ਹੁੰਦਾ, ਕਿਸਾਨਾਂ ਨੂੰ ਐ ਹੁੰਦਾ ਅਸੀਂ ਕੁਛ ਨਾ ਕੁਛ ਸੁੱਟਣਾ ਹੀ ਹੈ, ਕੱਦੂ ਵੇਲੇ ਸੁੱਟ ਦੇਣਾ ਜਾਂ ਹਫ਼ਤੇ ਬਾਅਦ ਸੁੱਟ ਦੇਣਾ ਜਾਂ ਦੂਜੀ ਤੀਜੀ ਖਾਦ। ਸਾਡੇ ਨਾ ਮਨ, ਸਾਡੀ ਸਾਈਕੀ ਬਣੀ ਹੋਈ ਹੈ, ਧੜਾ ਧੜਾ ਅਸੀਂ ਕੁਛ ਨਾ ਕੁਛ ਪਾਉਂਦੇ ਰਹਿੰਦੇ ਹਾਂ। ਤਾਂ ਬੇਨਤੀ ਇਹ ਆ ਤੁਹਾਨੂੰ, ਜਿੱਥੇ ਤੁਹਾਡਾ ਮਨ ਕਰਦਾ, ਕਈਆਂ ਦਾ ਜਦੋਂ ਹੁਣ ਤੁਹਾਨੂੰ ਦੱਸ ਵੀ ਦਿੱਤਾ ਵੀ D A P ਦੀ ਲੋੜ ਨਹੀਂ ਹੈਗੀ, ਫਿਰ ਵੀ ਕਈਆਂ ਦੇ ਮਨ ਨਹੀਂ ਖੜਨੇ। ਜੇ ਤੁਹਾਡੇ ਕਿਸਾਨ ਭਰਾਵੋ ਮਨ ਨਹੀਂ ਨਾ ਖੜਦੇ, D A P ਤੁਸੀਂ ਪਾਉਣੀ ਚਾਹੁੰਦੇ, D A P ਛੱਡ ਕੇ ਤੁਸੀਂ ਸੁਪਰ ਦਾ ਗੱਟਾ ਪਾ ਲਓ, ਇਹਦੇ ਨਾਲ ਤੁਹਾਡਾ ਖਰਚਾ ਤਾਂ ਬਚ ਜੂ, ਕਹਿਣ ਤੋਂ ਭਾਵ ਇਹ ਆ। ਬਾਕੀ ਮਿੱਟੀ ਪਰਖ ਦੇ ਆਧਾਰ ਤੇ ਜੇ ਤੁਹਾਡੇ ਤਾਂ ਲੋੜ ਆ ਜ਼ਮੀਨ ਨੂੰ ਤਾਂ ਤੁਸੀਂ ਪਾ ਸਕਦੇ ਹੋ। ਵੈਸੇ D A P ਦੀ ਥਾਂ ਤੇ ਤੁਸੀਂ ਇੱਕ ਗੱਟਾ ਸੁਪਰ ਦਾ ਪਾ ਲਓ। ਫਿਰ ਆਪਾਂ ਗੱਲ ਕਰਦੇ ਹੁਣ ਤੀਜੇ ਨੰਬਰ ਤੇ ਪੋਟਾਸ਼ ਬਾਰੇ। ਪੋਟਾਸ਼ ਆ ਜਿਹੜੀ, ਜਿਹਨੂੰ ਕਿਸਾਨ ਵੀਰ ਮਿਰਚਾਂ ਵਾਲੀ ਕਹਿੰਦੇ, ਲਾਲ ਰੰਗ ਦੀ ਹੁੰਦੀ ਹੈ। ਇਹਦੇ 'ਚ ਸੱਠ ਪ੍ਰਤੀਸ਼ਤ ਜਿਹੜੀ ਆ ਪੋਟਾਸ਼ ਦੀ ਮਾਤਰਾ ਹੁੰਦੀ ਹੈ, ਮਿਊਰੇਟ ਆਫ ਪੋਟਾਸ਼ ਇਹਨੂੰ ਕਹਿੰਦੇ ਆ। ਤੇ ਇੱਕ ਦਾਣੇਦਾਰ ਵੀ ਆਉਂਦੀ ਏ, ਉਹ ਆਉਂਦੀ ਹੈ ਸਾਢੇ ਚੌਦਾਂ ਪ੍ਰਤੀਸ਼ਤ ਵਾਲੀ ਆਉਂਦੀ ਹੈ।
ਜੇ ਗੱਲ ਕਰੀਏ ਪੰਜਾਬ ਦੀ ਧਰਤੀ ਦੀ, ਤਾਂ ਸਾਡੀ ਧਰਤੀ ਦੇ ਵਿੱਚ ਪੋਟਾਸ਼ ਜਿਹੜੀ ਹੈ, ਪੋਟਾਸ਼ ਦੀ ਕੋਈ ਕਮੀ ਨਹੀਂ ਹੈਗੀ ਸਾਡੀ ਧਰਤੀ ਦੇ ਵਿੱਚ। ਹਾਂ, ਜੇ ਤੁਸੀਂ ਮਿੱਟੀ ਪਰਖ ਕਰਾਉਣੇ ਹੋ ਤਾਂ ਤੁਸੀਂ ਫਿਰ ਮਿੱਟੀ ਪਰਖ ਦੇ ਆਧਾਰ ਤੇ ਜੇ ਘਾਟ ਆਉਂਦੀ ਫਿਰ ਪਾ ਸਕਦੇ ਹੋ, ਜਾਂ ਹਾਂ ਜਿੱਥੇ ਮਿੱਟੀ ਚਕਾਈ ਹੈ ਕਿਸਾਨ ਵੀਰਾਂ ਨੇ, ਫੁੱਟ ਫੁੱਟ ਦੋ ਦੋ ਵਾਰ ਸਾਡੇ ਰਾਹ ਲੰਘਦਾ ਪਿਆ, ਤਕਰੀਬਨ ਕਿਸਾਨ ਵੀਰ ਆਪਦੀ ਮਿੱਟੀ ਵੇਚੀ ਜਾਂਦੇ, ਹਾਂ ਉੱਥੇ ਪੋਟਾਸ਼ ਵੀ ਪਾਓ, ਉੱਥੇ ਨਾਲ ਸੁਪਰ ਦੇ ਵੀ ਦੋ ਦੋ ਗੱਟੇ ਪਾਓ। ਜਿੱਥੇ ਤੁਸੀਂ ਮਿੱਟੀ ਚਕਾਈ ਹੈ ਉੱਥੇ ਤੁਸੀਂ ਪੋਟਾਸ਼ ਪਾ ਸਕਦੇ ਹੋ ਤੇ ਵੀਹ ਕੁ ਕਿਲੋ ਪੱਚੀ ਕਿਲੋ ਉਸ ਜਗ੍ਹਾ ਤੇ ਤੁਸੀਂ ਪੋਟਾਸ਼ ਪਾ ਸਕਦੇ ਹੋ। ਵੈਸੇ ਸਾਡੀ ਜਿਹੜੀ ਹੈ ਆਪਣੀ ਧਰਤੀ ਹੈ ਜਿਹੜੀ ਪੰਜਾਬ ਦੀ, ਇਹਦੇ 'ਚ ਪੋਟਾਸ਼ ਦੀ ਕੋਈ ਕਮੀ ਬਹੁਤੀ ਨਹੀਂ ਹੈਗੀ। ਸੋ ਆਪਾਂ ਵਾਧੂ ਖਰਚੇ ਕਿਸਾਨ ਵੀਰੋ ਨਹੀਂ ਕਰਨੇ। D A P ਤਾਂ ਬਿਲਕੁਲ ਹੀ ਨਹੀਂ ਪਾਉਣੀ ਆਪਾਂ। ਤੇ ਜਿਹੜੀਆਂ ਆਪਣੀ ਆ ਗਈ ਚੌਥੀ ਆ ਗਈ ਸਲਫਰ। ਸਲਫਰ ਕਿਸਾਨ ਵੀਰੋ ਬੜੇ ਸਵਾਲ ਆ ਵੀ ਪਾਉਣਾ ਚਾਹੀਦਾ ਜਾਂ ਨਹੀਂ ਪਾਉਣਾ ਚਾਹੀਦਾ। ਜਿਹੜਾ ਸਲਫਰ ਤੱਤ ਹੈ ਨਾ, ਝੋਨੇ ਵਿੱਚ ਅਸੀਂ ਹੋਰ ਬੜਾ ਕੁਝ ਪਾਉਣੇ ਆ। ਮੰਨ ਲਓ ਜੇ ਤੁਸੀਂ ਸੁਪਰ ਹੀ ਪਾਈ ਹੋਈ ਹੈ, ਉਹਦੇ ਵਿੱਚ ਵੀ ਸਲਫਰ ਹੈਗਾ। ਅਗਾਂਹ ਤੁਸੀਂ ਜਾ ਕੇ ਜ਼ਿੰਕ ਵੀ ਪਾਉਣੀ ਹੈ, ਉਹਦੇ ਵਿੱਚ ਵੀ ਸਲਫਰ ਹੁੰਦਾ। ਦਸ ਪ੍ਰਤੀਸ਼ਤ ਹੁੰਦਾ ਜਿਹੜਾ ਇੱਕੀ ਵਾਲੀ 'ਚ ਤੇ ਦਸ ਤੋਂ ਪੰਦਰਾਂ ਪ੍ਰਤੀਸ਼ਤ ਹੁੰਦਾ ਤੇਤੀ ਵਾਲੀ 'ਚ ਸਲਫਰ ਹੁੰਦਾ। ਜ਼ਿੰਕ ਸਲਫੇਟ ਆ ਗਈ, ਸਲਫੇਟ ਦਾ ਮਤਲਬ ਸਲਫਰ। ਜੇ ਲੋਹਾ ਪਾਉਣੀ ਫੈਰਸ ਸਲਫੇਟ, ਉਹਦੇ 'ਚ ਵੀ ਆਪਣੀ ਸਲਫਰ ਹੈਗੀ ਆ। ਵਾਧੂ ਸਲਫਰ ਜਿਹੜਾ ਵਾ ਉਹ ਵੱਖਰਾ ਪਾਉਣ ਦੀ ਝੋਨੇ ਨੂੰ ਕੋਈ ਲੋੜ ਨਹੀਂ ਹੈਗੀ, ਐਵੇਂ ਵਾਧੂ ਖਰਚੇ ਨਾ ਕਿਸਾਨ ਵੀਰੋ ਕਰੀ ਜਾਇਆ ਜੇ। ਤੇ ਇਹਨਾਂ ਜਿਹੜੀਆਂ ਤੁਹਾਨੂੰ ਆ ਖਾਦਾਂ ਦੱਸੀਆਂ, ਇਹਨਾਂ ਦਾ ਪਾਉਣ ਦਾ ਤਰੀਕਾ ਸਮਾਂ ਕੀ ਹੈ? ਜੇ ਪੋਟਾਸ਼ ਤੁਸੀਂ ਪਾਉਣੀ ਹੈ ਮਿੱਟੀ ਪਰਖ ਦੇ ਆਧਾਰ ਤੇ ਜਾਂ ਵੈਸੇ ਮਿੱਟੀ ਚਕਾਈ ਹੈ ਤਾਂ ਕੱਦੂ ਵੇਲੇ ਤੁਸੀਂ ਪਾ ਸਕਦੇ ਹੋ, ਪੋਟਾਸ਼ ਦੇ ਨਾਲ ਸੁਪਰ ਪਾ ਸਕਦੇ ਹੋ। ਤੇ ਜਿਹੜਾ ਫਾਸਫੋਰਸ ਤੱਤ ਆ, ਜਿਵੇਂ ਸੁਪਰ ਹੈ, ਇਹਨੂੰ ਆਪਾਂ ਇੱਕੀ ਦਿਨਾਂ ਤੱਕ ਵੀ ਲਿਜਾ ਸਕਦੇ ਹਾਂ। ਇੱਕੀ ਦਿਨਾਂ ਤੱਕ ਵੀ ਝੋਨੇ ਨੂੰ ਫਾਸਫੋਰਸ ਤੱਤ ਅਸੀਂ ਪਾ ਸਕਦੇ ਹਾਂ ਤੇ ਪੋਟਾਸ਼ ਜਿਹੜੀ ਹੈ ਕੱਦੂ ਵੇਲੇ ਅਸੀਂ ਪਾਉਣੀ ਹੈ। ਤੇ ਜਿਹੜਾ ਕੀ ਹੈ, ਜਿਹੜਾ ਫਾਸਫੋਰਸ ਤੱਤ ਆ ਤੇ ਜ਼ਿੰਕ ਦਾ ਜਿਹੜਾ ਪੰਦਰਾਂ ਵੀਹ ਦਿਨਾਂ ਦਾ ਆਪਸ ਦੇ ਵਿੱਚ ਕਿਸਾਨ ਵੀਰੋ ਵਕਫਾ ਹੋਣਾ ਚਾਹੀਦਾ, ਅੰਤਰ ਹੋਣਾ ਚਾਹੀਦਾ। ਇਹ ਨਹੀਂ ਵੀ ਨਾਲ ਹੀ ਜ਼ਿੰਕ ਸੁੱਟੀ ਜਾਂਦੇ ਹਾਂ ਅਸੀਂ, ਨਾਲ ਹੀ ਜਿਹੜੀ ਆ ਫਾਸਫੋਰਸ ਤੱਤ ਵਾਲੀ ਖਾਦ ਪਾਈ ਜਾਂਦੇ ਹਾਂ। ਅੱਗੇ ਵੀਡੀਓ ਲੰਬੀ ਨਾ ਹੋ ਜਾਵੇ, ਅਗਲੀਆਂ ਵੀਡੀਓ 'ਚ ਤੁਹਾਨੂੰ ਕਿਸਾਨ ਵੀਰੋ ਦੱਸਾਂਗੇ ਜ਼ਿੰਕ ਕਿੱਦਾਂ ਪਾਉਣੀ ਹੈ, ਕਿੰਨੀ ਕੁ ਪਾਉਣੀ ਹੈ ਤੇ ਕਿਵੇਂ ਪਾਉਣੀ ਹੈ। ਲੋਹੇ ਬਾਰੇ ਵੀ ਗੱਲ ਕਰਾਂਗੇ। ਯੂਰੀਆ ਅਸੀਂ ਧੜਾ ਧੜ ਸੁੱਟਦੇ ਜਾ ਰਹੇ ਹਾਂ, ਪੰਜ ਛੇ ਛੇ ਗੱਟੇ ਅਸੀਂ ਝੋਨੇ ਨੂੰ ਯੂਰੀਆ ਪਾਉਣ ਲੱਗ ਗਏ, ਜਦ ਕਿ ਦੋ ਢਾਈ ਤਿੰਨ ਗੱਟਿਆਂ ਤੱਕ ਵੀ ਸਾਡਾ ਸਰਦਾ। ਉਹ ਕਾਰਨ ਕੀ ਆ ਕਿਸਾਨ ਵੀਰੋ, ਸਾਡਾ ਮਨ ਨਹੀਂ ਖੜਦਾ। ਇੱਕ ਇੱਕ ਨਾ ਪਾਉਣ ਦਾ ਤਰੀਕਾ ਸਾਡਾ ਗਲਤ ਆ। ਤੁਹਾਨੂੰ ਇਹ ਹੀ ਅਗਲੀ ਵੀਡੀਓ 'ਚ ਦੱਸਾਂਗੇ ਵੀ ਉਹਦਾ ਤਰੀਕਾ ਕੀ ਹੈ। ਵੀਡੀਓ ਲੰਬੀ ਨਾ ਹੋ ਜਾਵੇ, ਸੁਣ ਲਿਆ ਕਰੋ, ਬੜੀਆਂ ਕੰਮ ਦੀਆਂ ਗੱਲਾਂ ਹੁੰਦਾ। ਕਈ ਵਾਰੀ ਅਸੀਂ ਇੱਕ ਮਿੰਟ ਵੀਡੀਓ ਵੇਖ ਕੇ ਅਗਾਂਹ ਲੰਘਾ ਦਿੰਦੇ ਹਾਂ, ਫਿਰ ਅਸੀਂ ਥੱਲੇ ਸਵਾਲ ਕਰਦੇ ਹਾਂ, ਉਹ ਇੱਕ ਮਿੰਟ ਦੇ ਆਧਾਰ ਤੇ ਸਵਾਲ ਨਹੀਂ ਬਣਦਾ ਹੁੰਦਾ। ਸਾਰੀ ਵੀਡੀਓ ਵੇਖਿਆ ਕਰੋ, ਫਿਰ ਆਪਣੇ ਸਵਾਲ ਜਵਾਬ ਆ ਦੂਜਾ ਆਪਾਂ ਕਰਨੇ ਨੇ। ਤੇ ਉਮੀਦ ਕਰਦੇ ਹਾਂ ਕਿ ਇਹ ਗੱਲਾਂ ਤੁਹਾਨੂੰ ਪੱਲੇ ਬੰਨੋਗੇ ਤੁਸੀਂ ਤੇ ਅਮਲ 'ਚ ਵੀ ਲਿਆਓਗੇ, ਕਿਉਂਕਿ ਸਾਡਾ ਉਦੇਸ਼ ਇਹੀ ਹੈ ਕਿਸਾਨ ਵੀਰੋ, ਕਿਸਾਨ ਦੇ ਖੇਤੀ ਖਰਚੇ ਘੱਟ ਕਰਕੇ ਉਹਦੀ ਆਮਦਨ 'ਚ ਕਿਵੇਂ ਵਾਧਾ ਕਰਨਾ ਤੇ ਜਿਹੜਾ ਸਾਡਾ ਵਾਤਾਵਰਨ ਹੈ ਉਹਨੂੰ ਦੂਸ਼ਿਤ ਹੋਣ ਕਿਵੇਂ ਬਚਾਉਣਾ। ਇਹ ਗੱਲਾਂ ਤੁਹਾਨੂੰ ਕਿਸੇ ਨਹੀਂ ਦੱਸਣੀਆਂ, ਇਹ ਤੁਹਾਡੀਆਂ ਗੱਲਾਂ ਤੁਹਾਡੇ ਆਪਣੇ ਬੱਚੇ ਆ ਤਾਂ ਕਰੀਦੀਆਂ, ਕਿਉਂਕਿ ਖੁਦ ਖੇਤੀ ਕਰੀਦੀ ਹੈ। ਉਮੀਦ ਕਰਦੇ ਹਾਂ ਇੰਨੀਆਂ ਗੱਲਾਂ ਨੂੰ ਤੁਸੀਂ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।